ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਕਿਸਾਨੀ ਸੰਘਰਸ਼ ਚੱਲ ਰਿਹਾ ਗਾ। ਜਗਜੀਤ ਸਿੰਘ ਜੀ ਡੱਲੇਵਾਲ ਉਹ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੇ ਇਸ ਵਾਰ ਮਰਨ ਵਰਤ ਤੇ ਬੈਠਣ ਦਾ ਜਿਹੜਾ ਆਪਣਾ ਫੈਸਲਾ ਲਿਆ ਗਾ, ਉਹ ਇਸ ਕਰਕੇ ਲਿਆ ਗਾ ਕਿ ਉਹਨਾਂ ਨੇ ਸੋਚਿਆ ਕਿ ਮੈਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ, ਮੈਂ ਖੁਦ ਆਪ ਮਰਨ ਵਰਤ ਤੇ ਬੈਠ ਕੇ ਆਪਣੇ ਕਿਸਾਨਾਂ ਲਈ ਜਿਹੜੀ ਸ਼ਹੀਦੀ ਦੇਣੀ ਹੈ। ਤੇ ਉਹ ਆਪਣੀ ਇਸ ਗੱਲ ਤੇ ਬਰਕਰਾਰ ਵੀ ਨੇ। ਅੱਜ ਜਿਹੜਾ ਉਹਨਾਂ ਦਾ ਮਰਨ ਵਰਤ ਆ, ਉਹ 17ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਗਾ। ਪਰ ਸਭ ਤੋਂ ਸ਼ਰਮਨਾਕ ਗੱਲ ਸਾਡੇ ਪੰਜਾਬੀ ਭਰਾਵਾਂ ਲਈ ਜਾਂ ਪੂਰੀ ਦੇਸ਼ ਦੇ ਵਿੱਚ ਵਸਦੇ ਕਿਸਾਨ ਭਰਾਵਾਂ ਲਈ ਹੈ, ਉਹ ਇਸ ਕਰਕੇ ਹੈ, ਤੁਹਾਡੇ ਇੱਕ ਮੈਂ ਵਾਕਿਆ ਯਾਦ ਕਰਵਾਉਣਾ, ਜਦੋਂ ਰਕੇਸ਼ ਟਿਕੈਤ ਦੇ ਅੱਖਾਂ ਦੇ ਵਿੱਚ ਜਦੋਂ ਹੰਝੂ ਆਏ ਸੀ ਤਾਂ ਪੂਰੇ ਦੇਸ਼ ਦੇ ਵਿੱਚੋਂ ਕਿਸਾਨਾਂ ਨੇ ਤੇ ਉਹਨਾਂ ਦੇ ਆਪਣੇ ਯੂਪੀ ਦੇ ਵਿੱਚੋਂ ਲੋਕ ਉਸੇ ਟਾਈਮ ਹੀ ਟਰਾਲੀਆਂ, ਟਰੈਕਟਰ ਟਰਾਲੀਆਂ, ਗੱਡੀਆਂ, ਜਿਵੇਂ ਵੀ ਸਾਧਨ ਮਿਲੇ ਤੇ ਉਵੇਂ ਹੀ ਉੱਠ ਕੇ ਤੁਰ ਪਏ ਸੀ ਤੇ ਲੋਕਾਂ ਨੇ ਹੜ੍ਹ ਲਿਆਤਾ ਸੀ। ਉਦੋਂ ਪੰਜਾਬੀਆਂ ਨੇ ਵੀ ਸਾਥ ਦਿੱਤਾ। ਮੈਂ ਇਹ ਨਹੀਂ ਕਹੂੰਗਾ ਕਿ ਪੰਜਾਬੀ ਨਹੀਂ ਪਹੁੰਚੇ ਉਦੋਂ, ਪੰਜਾਬੀਆਂ ਨੇ ਵੀ ਉਦੋਂ ਸਾਥ ਦਿੱਤਾ। ਉਦੋਂ ਜਾ ਕੇ ਜਿਹੜੇ ਰਕੇਸ਼ ਟਿਕੈਤ ਦੇ ਹੰਝੂ ਪੂੰਝੇ ਸੀ ਤੇ ਪਤਾ ਲਾਤਾ ਸੀ ਸਰਕਾਰ ਨੂੰ ਵੀ ਰਕੇਸ਼ ਟਿਕੈਤ ਦੇ ਮਗਰ ਜਿਹੜੇ ਸਾਡੇ ਪੰਜਾਬੀ ਨੇ ਜਾਂ ਕਿਸਾਨ ਨੇ ਪੂਰੀ ਦੁਨੀਆ ਦੇ ਜਾਂ ਭਾਰਤ ਦੇ, ਉੱਥੇ ਉਹਨਾਂ ਦੇ ਹੱਕ ਦੇ ਵਿੱਚ ਨੇ। ਪਰ ਅੱਜ ਸਾਨੂੰ ਬੜੇ ਹੀ ਸ਼ਰਮ ਦੇ ਨਾਲ ਇਹ ਗੱਲ ਕਹਿਣੀ ਚਾਹੀਦੀ ਨਹੀਂ, ਪਰ ਜਿਹੜੀਆਂ ਹੋਰ ਜਥੇਬੰਦੀਆਂ ਨੇ, ਪੰਜਾਬ ਦੇ ਵਿੱਚ ਬਹੁਤ ਜਥੇਬੰਦੀਆਂ ਨੇ, ਮੈਂ ਸਾਰੀਆਂ ਨੂੰ ਨਹੀਂ ਕਹੂੰਗਾ, ਬਹੁਤੀਆਂ ਬਹੁਤੀਆਂ ਜਥੇਬੰਦੀਆਂ ਨੇ ਕੀ ਕਰਿਆ, ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਸਾਰਾ ਦਿਨ ਚੌਂਤਰੇ ਤੇ ਧੁੱਪ ਸੇਕਦੇ ਨੇ, ਮੂੰਗਫਲੀ ਖਾ ਰਹੇ ਨੇ ਤੇ ਹੱਸ ਹੱਸ ਖੇਡ ਕੇ ਤਾਸ਼ ਖੇਡੀ ਜਾਂਦੇ ਨੇ। ਕੀ ਗੱਲ, ਜਿਹੜੀਆਂ ਕਿਸਾਨੀ ਮੰਗਾਂ ਨੇ ਇਕੱਲੀਆਂ ਉਹ ਡੱਲੇਵਾਲ ਦੀਆਂ ਨੇ? ਤੁਸੀਂ ਵੀ ਇਹੀ ਕਹਿੰਦੇ ਹੋ ਕਿ ਅਸੀਂ ਕਿਸਾਨੀ ਮੰਗਾਂ ਮਨਵਾਉਣੀਆਂ ਨੇ। ਜੇ ਕਿਸਾਨੀ ਮੰਗਾਂ ਮਨਵਾਉਣੀਆਂ ਨੇ ਤਾਂ ਤੁਸੀਂ ਡੱਲੇਵਾਲ ਦਾ ਸਾਥ ਨਹੀਂ ਦੇਣਾ। ਮੰਨ ਲਓ ਤੁਹਾਡੇ ਲੱਖ ਮਤਭੇਦ ਹੋਣਗੇ, ਲੱਖ ਤੁਹਾਡੇ ਦੇ ਵਿੱਚ ਫਰਕ ਹੋਵੇਗਾ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਕਿਸਾਨੀ ਮੰਗਾਂ ਮਨਵਾਉਣੀਆਂ ਨੇ ਤਾਂ ਹੋਰ ਬਥੇਰੇ ਬਾਰਡਰ ਬੈਠੇ ਨੇ ਉੱਥੇ, ਉੱਥੇ ਜਾ ਕੇ ਬੈਠ ਸਕਦੇ ਹੋ। ਜਗਜੀਤ ਡੱਲੇਵਾਲ ਤੇ ਸਿੱਧੂਪੁਰ ਕਿਸਾਨ ਜਥੇਬੰਦੀ ਆ ਜਾਂ ਪੰਧੇਰ ਆ ਜਾਂ ਕ੍ਰਾਂਤੀਕਾਰੀ ਹੈ, ਉਹ ਤਾਂ ਸੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਨੇ। ਡੱਬਵਾਲੀ ਵਾਲਾ ਬਾਰਡਰ ਵਿਹਲਾ ਪਿਆ ਗਾ। ਹੋਰ ਬਹੁਤ ਕੁਝ ਕਰ ਸਕਦੇ ਹੋ ਤੁਸੀਂ, ਕਿਉਂ ਨਹੀਂ ਕਰ ਰਹੇ? ਤੁਸੀਂ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਚੌਂਤਰਿਆਂ ਤੇ ਤਾਸ਼ ਖੇਡੀ ਜਾਂਦੇ ਹੋ, ਮੂੰਗਫਲੀ ਖਾਈ ਜਾਂਦੇ ਹੋ। ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਯਾਰ, ਇਹ ਪੰਜਾਬੀਆਂ ਲਈ ਲਾਹਨਤ ਵਾਲੀ ਗੱਲ ਹੈ। ਜੇ ਕੱਲ੍ਹ ਨੂੰ ਕਿਸੇ ਕੋਈ, ਰੱਬ ਨਾ ਕਰੇ, ਕੋਈ ਇਹੋ ਜਿਹੀ ਗੱਲ ਬਣ ਗਈ ਤੇ ਮਗਰੋਂ ਬਹੁਤੇ ਜਿਹੜੇ ਆਗੂ ਨੇ ਆਪੋ ਆਪਣੇ ਝੰਡੇ ਲੈ ਕੇ ਤੇ ਆਪੋ ਆਪਣੀਆਂ ਸ਼ਰਧਾਂਜਲੀਆਂ ਲੈ ਕੇ, ਫੁੱਲਾਂ ਦੇ ਗੁਲਦਸਤੇ ਲੈ ਕੇ ਉੱਥੇ ਪਹੁੰਚਣਗੇ ਕਿ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਪਰ ਅੱਜ ਤੁਹਾਨੂੰ ਮੈਂ ਇਹ ਨਹੀਂ ਕਹਿੰਦਾ ਵੀ ਡੱਲੇਵਾਲ ਨਾਲ ਖੜਨ ਦੀ ਲੋੜ ਆ, ਤੁਹਾਨੂੰ ਕਿਸਾਨਾਂ ਦੀਆਂ ਮੰਗਾਂ ਖਾਤਰ ਸਰਕਾਰ ਦੇ ਨਾਲ ਲੜਨ ਲਈ ਜਾਣਾ ਚਾਹੀਦਾ। ਮੈਂ ਕੱਲ੍ਹ ਕਿਸੇ ਮਿੱਤਰ ਦੇ ਨਾਲ ਗੱਲ ਕਰ ਰਿਹਾ ਸੀ, ਉਹ ਕਿਸੇ ਹੋਰ ਜਥੇਬੰਦੀ ਦਾ ਸੀਗਾ। ਉੱਥੇ ਗੱਲਾਂ ਚੱਲ ਪਈਆਂ ਧਰਨੇ ਦੀਆਂ। ਜਦੋਂ ਧਰਨੇ ਦੀ ਗੱਲ ਚੱਲੀ ਤਾਂ ਮੈਂ ਉਹਨੂੰ ਸਵਾਲ ਕੀਤਾ, ਯਾਰ ਮੈਂ ਕਿਹਾ, ਉਹ ਕਹਿੰਦੇ ਵੀ ਡੱਲੇਵਾਲ ਨੇ ਗਲਤ ਕੀਤਾ ਫੈਸਲਾ, ਇਹ ਫੈਸਲਾ ਲੈਣਾ ਨਹੀਂ ਸੀ। ਚਲੋ ਮੈਂ ਕਿਹਾ ਵੀ ਗਲਤ ਕੀਤਾ, ਮੰਨ ਲੈਂਦੇ ਆ ਵੀ ਗਲਤ ਕੀਤਾ, ਉਹਨੇ ਮਰਨ ਵਰਤ ਤੇ ਨਹੀਂ ਬੈਠਣਾ ਸੀ, ਮੰਨ ਲੈਂਦੇ ਆ, ਇੱਕ ਮਿੰਟ ਲਈ ਮੰਨ ਲੈਂਦੇ ਆ। ਚਲੋ ਜੇ ਬੈਠ ਗਿਆ, ਜੇ ਇੱਕ ਭਾਈ ਬਾਹਰੋਂ ਲੜ ਕੇ ਆ ਜੇ ਕਿਸੇ ਨਾਲ, ਦੂਜੇ ਦਾ ਫਰਜ਼ ਨਹੀਂ ਬਣਦਾ ਕਿ ਉਹ ਵਿਰੋਧੀ ਨਾਲ ਖੜੂਗਾ, ਦੁਸ਼ਮਣ ਨਾਲ ਖੜੂਗਾ ਜਾਂ ਆਪਦੇ ਭਾਈ ਨਾਲ ਖੜੂਗਾ? ਉਹਨੇ ਮੂਹਰੋਂ ਸਵਾਲ ਕੀਤਾ ਮੈਨੂੰ, ਕਹਿੰਦਾ ਜੇ ਇੱਕ ਭਾਈ ਖੂਹ ਦੇ ਵਿੱਚ ਡਿੱਗਦਾ ਹੋਵੇ ਤਾਂ ਦੂਜੇ ਨੇ ਮਗਰ ਥੋੜ੍ਹੀ ਡਿੱਗਣਾ ਹੈ। ਮੈਂ ਕਿਹਾ ਬੱਲੇ ਓਏ ਤੁਹਾਡੇ। ਫਿਰ ਮੈਂ ਕਿਹਾ ਇਹੋ ਜਿਹੀਆਂ ਤੁਸੀਂ ਲੋਕਾਂ ਦੇ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਇਹੋ ਜਿਹੀਆਂ ਤੁਸੀਂ ਉਹਨਾਂ ਦੀਆਂ ਜਾਨਾਂ ਬਚਾਉਂਦੇ ਹੋਵੋਗੇ। ਤੁਹਾਡੇ ਸਾਹਮਣੇ ਜੇ ਕਿਸਾਨ ਖੁਦਕੁਸ਼ੀ ਕਰਦਾ ਹੋਵੇ, ਤੁਸੀਂ ਤਾਂ ਉਹਨੂੰ ਕਹੋਗੇ ਵੀ ਛੇਤੀ ਖੁਦਕੁਸ਼ੀ ਕਰ। ਤੁਸੀਂ ਸਿਰਫ ਸੜਕਾਂ ਤੇ ਬੈਠਣ ਵਾਲੇ ਹੋ, ਇਕੱਲੇ ਟੋਲ ਪਲਾਜ਼ਿਆਂ ਤੇ ਬੈਠਣ ਵਾਲੇ ਹੋ? ਜੇ ਖੜਨ ਦਾ ਵੇਲਾ ਤਾਂ ਹੁਣ ਆਪਦੇ ਭਰਾਵਾਂ ਦੇ ਨਾਲ, ਆਪਣੇ ਜਥੇਬੰਦੀਆਂ ਦੇ ਨਾਲ, ਇਕੱਲੇ ਅਹੁਦਿਆਂ ਖਾਤਰ ਨਹੀਂ ਜੰਗਾਂ ਲੜੀਆਂ ਜਾਂਦੀਆਂ ਹੁੰਦੀਆਂ, ਇਕੱਲੇ ਆਪਣੇ ਖਾਤਰ ਨਹੀਂ ਜੰਗਾਂ ਲੜੀਆਂ ਜਾਂਦੀਆਂ ਹੁੰਦੀਆਂ ਜਾਂ ਆਪਣੇ ਪਰਿਵਾਰਾਂ ਖਾਤਰ ਨਹੀਂ ਜੰਗਾਂ ਲੜੀਆਂ ਜਾਂਦੀਆਂ ਹੁੰਦੀਆਂ। ਜੰਗਾਂ ਕੌਮ ਲਈ ਲੜੀਆਂ ਜਾਂਦੀਆਂ, ਆਪਣੇ ਭਰੱਪੇ ਲਈ ਲੜੀਆਂ ਜਾਂਦੀਆਂ ਨੇ, ਆਪਣੇ ਹੱਕਾਂ ਲਈ ਲੜੀਆਂ ਜਾਂਦੀਆਂ ਨੇ। ਪਰ ਅੱਜ ਡੱਲੇਵਾਲ ਸਾਹਿਬ ਨੇ ਸਾਬਤ ਕਰਤਾ ਕਿ ਉਹ ਇੱਕ ਸੱਚੇ ਸੁੱਚੇ ਸਿਪਾਹੀ ਨੇ, ਕਿਸਾਨ ਆਗੂ ਨੇ, ਜਿਹੜੇ ਕਿ ਆਪ ਖੁਦ ਇਸ ਮਰਨ ਵਰਤ ਤੇ ਬੈਠ ਕੇ ਇਹ ਸਾਬਤ ਕਰਤਾ ਕਿ ਆਗੂ ਸਿਰਫ ਇਕੱਲੇ ਗੱਡੀਆਂ 'ਚ ਘੁੰਮਣ ਖਾਤਰ ਨਹੀਂ ਹੁੰਦੇ, ਆਗੂ ਦੇਸ਼ ਲਈ ਕੁਰਬਾਨੀ, ਜਿੱਥੇ ਲੋੜ ਪਵੇ ਕੁਰਬਾਨੀ ਦੇਣ ਖਾਤਰ ਵੀ ਮੂਹਰੇ ਹੁੰਦੇ ਨੇ। ਪਰ ਅਸੀਂ ਫੇਰ ਬੇਨਤੀ ਕਰਦੇ ਹਾਂ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਚਾਹੇ ਮਜ਼ਦੂਰਾਂ ਨੂੰ, ਚਾਹੇ ਛੋਟੇ ਕਿਸਾਨ ਨੇ, ਚਾਹੇ ਵੱਡੇ ਕਿਸਾਨ ਨੇ, ਚਾਹੇ ਦੁਕਾਨਦਾਰ ਵੀਰ ਨੇ, ਤੇ ਖਾਸ ਕਰ ਅਸੀਂ ਬੇਨਤੀ ਕਰਾਂਗੇ ਕਲਾਕਾਰ ਭਰਾਵਾਂ ਨੂੰ ਤੇ ਜਾਂ ਕਰਾਂਗੇ ਜਿਹੜੇ ਸਾਡੇ ਲੀਡਰ ਨੇ, ਵੋਟਾਂ ਵੇਲੇ ਵੋਟਾਂ ਮੰਗਣ ਆਉਂਦੇ ਨੇ, ਉਹ ਸਾਨੂੰ ਲਾਰੇ ਲਾਉਂਦੇ ਨੇ, ਅਸੀਂ ਐਂ ਕਰਾਂਗੇ ਕਿਸਾਨਾਂ ਖਾਤਰ, ਅਸੀਂ ਐਂ ਕਰਾਂਗੇ। ਅੱਜ ਸਾਡਾ ਕਿਸਾਨ ਸੂਝਵਾਨ ਜਿਹੜਾ ਕਿ ਇੱਕ ਮਰਨ ਵਰਤ ਤੇ ਇੱਕ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈਗਾ, ਸਿਰਫ ਲੋਕਾਂ ਲਈ, ਕਿਸਾਨਾਂ ਲਈ ਲੜਾਈ ਲੜ ਰਿਹਾ ਹੈ। ਪਰ ਜੇ ਕੋਈ ਗੱਲਬਾਤ ਹੋ ਗਈ ਤਾਂ ਉਹਦੇ ਲਈ ਸਾਰੇ ਆਪਣੇ ਪੰਜਾਬ ਦੇ ਕਿਸਾਨ ਤੇ ਸਾਰੇ ਆਪਾਂ, ਮੈਂ ਵੀ ਖੁਦ, ਅਸੀਂ ਸਾਰੇ ਜ਼ਿੰਮੇਵਾਰ ਹੋਵਾਂਗੇ। ਸਾਨੂੰ ਇਸ ਲੜਾਈ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇਣਾ ਚਾਹੀਦਾ ਹੈ, ਉੱਥੇ ਪਹੁੰਚ ਕੇ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤੇ ਸਰਕਾਰ ਦੇ ਨਾਲ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ।
ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਗੱਲ ਮੈਂ ਜਾਂਦੇ ਜਾਂਦੇ ਹੋਰ ਕਹਿਣੀ ਚਾਹੁੰਦਾ ਹਾਂ, ਕੋਸ਼ਿਸ਼ ਕਰੋ ਤੇ ਘਰਾਂ ਦੇ ਵਿੱਚੋਂ ਛੇਤੀ ਨਿਕਲੋ, ਵਿਆਹ ਸ਼ਾਦੀਆਂ ਚੱਲਦੇ ਰਹਿਣਗੇ, ਅਗਲੇ ਸਾਲ ਹੋਰ ਵਿਆਹ ਆ ਜਾਊਗਾ ਕਿਸੇ ਦਾ। ਠੀਕ ਹੈ, ਜੇ ਕਿਸੇ ਦੇ ਘਰੇ ਵਿਆਹ ਉਹਦੀ ਤਾਂ ਮਜਬੂਰੀ ਹੈ, ਪਰ ਤੁਸੀਂ ਵੱਧ ਤੋਂ ਵੱਧ ਸਮਾਂ ਕੱਢੋ ਤੇ ਉੱਥੇ ਆਪਣੀ ਹਾਜ਼ਰੀ ਲਵਾਓ। ਤੇ ਇਹੀ ਬੇਨਤੀਆਂ ਕਰਨੀਆਂ ਸੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ।